ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕੰਮ ਕਾਰ ਆਪਣੇ ਸਾਰੇ ਨਿਬੜ ਗਏ, ਆਪਾਂ ਵਿਹਲੇ ਹਾਂ ਜੀ। ਬਾਹਰ ਲਿਆ, ਬਾਹਰ ਕੱਢ ਲੈ ਇਹਨਾਂ ਨੂੰ। ਆ ਮੈਟ ਜਿਹੇ ਨੂੰ ਵੀ ਬਾਹਰ ਕੱਢ ਲੈ। ਲੋ ਜੀ, ਇੱਧਰ ਕਣਕ ਧੋ ਹੋ ਰਹੀ ਹੈ। ਦੋ ਮੰਜਿਆਂ ਪਰ ਕਰ ਦੋ ਕਣਕ ਨੂੰ। ਦੋਵਾਂ ਦੇ ਵਿੱਚ ਤਿੰਨਾਂ ਪਰ ਫੋਲ ਦੋ, ਛੇਤੀ ਸੁੱਕ ਜਾਏਗੀ। ਕਣਕ ਨੂੰ ਕਹਿ ਰਹੀ ਹਾਂ, ਦੋਵਾਂ ਦੇ ਵਿੱਚ ਤਿੰਨ ਮੰਜਿਆਂ ਪਰ ਫੋਲ ਦੇ, ਛੇਤੀ ਸੁੱਕ ਜੂਗੀ।
पानी के साथ में दो मंजे है नहीं, मंजे निकाल देगा तो।
ਅੱਛਾ, ਪਾਪਾ ਜੀ, ਕੱਢ ਦੋ ਮੰਜਾ ਬਾਹਰ। ਹਾਂ, ਕੱਢੋ, ਇੱਕੋ ਮੰਜੀ ਪਈ ਹੈ। ਇੱਧਰ ਲਿਆਇਓ, ਉੱਥੇ ਧੁੱਪ ਨਹੀਂ ਰਹਿੰਦੀ। ਲੋ ਜੀ, ਆਪਣੇ ਸ਼ੈੱਡ ਪੈ ਰਹੇ। ਅੱਜ ਆਇਆ ਭਾਗਾਂ ਵਾਲਾ ਦਿਨ ਸ਼ੈੱਡ ਪੈਣ ਦਾ। ਉਹ ਕੰਮ ਹੋ ਗਿਆ, ਸੁੱਖਾਂ ਸੁੱਖ ਦੀ ਨੂੰ ਆਹ ਦਿਨ ਆਇਆ। ਕੱਲ੍ਹ ਲਿਆਂਦੀ ਸੀਗੀਆਂ ਟੀਨਾਂ।
ਉਧਰ ਲੈ ਜਿਹੜੀ ਮੈਂ ਚਾਦਰ, ਬਚਾ ਕੇ, ਬਚਾ ਕੇ, ਬਚਾ ਕੇ, ਹੌਲਾ ਹੌਲਾ। ਜਿਹੜੀ ਚਾਦਰ ਦੀ ਡਬਲ ਬੈੱਡ ਵਾਲੀ, ਉਹ ਗਾਹਾਂ ਲੈ ਜਾਓ ਗਾਹਾਂ। ਆ ਤਾਂ ਮੈਂ ਲਾ ਦਵਾਂ ਦਰਵਾਜ਼ਾ। ਉਰ ਤਾਂ ਹੁਣ ਛਾਂ ਆ ਜਾਣੀ ਆ, ਉਹ ਗੱਬੇ ਲੈ ਜਾਓ ਰੇੜੇ ਕੇ, ਉਧਰ ਤੱਕ ਉਹ ਰਹੇਗਾ ਫਿਰ ਧੁੱਪ। ਬਸ। ਪਏ ਪਏ ਸੁੱਕੇ ਜਾਣੇ ਆ ਇਹ। ਲਓ ਜੀ, ਸ਼ੈੱਡ ਆਪਣੇ ਪੈ ਰਿਹਾ, ਇੰਨਾ ਕੁ ਪੈ ਗਿਆ। ਦੇਖੋ। ਤੇ ਇਧਰ ਕਣਕ ਸੁੱਕਣੇ ਪਾਤੀ ਤੇ ਇਧਰ ਰੇਹ ਪਾਣ ਚੱਲੇ ਨੇ ਖੇਤਾਂ 'ਚ ਸਰਦਾਰ ਜੀ ਹੁਣੇ। ਟੋਮੀ, ਕਿਆ ਹੋ ਰਿਹਾ ਹੈ? ਮੰਮੀ ਤਾਂ ਕਹਿ ਰਹੀ ਸੀਗੀ ਮੇਰੇ ਕਣਕ ਦੇ, ਕਹਿੰਦੀ ਦੋ ਥੈਲੇ ਧੋ ਦਿੰਦੇ, ਅਸੀਂ ਤੇ ਧੁੰਦ ਆ ਜਾਣੀ ਆ, ਕਹਿੰਦੀ ਤੇ ਸੁੱਕਣੀ ਨਹੀਂ ਹੈਗੀ। ਮੈਂ ਕੀ ਕਹਾਂ, ਮੈਂ ਕਿਹਾ ਇਹਨੂੰ ਸੁੱਕਣ ਤੋਂ ਪਹਿਲਾਂ। ਹੱਥ ਫੇਰਦੀ, ਸੁੱਕ ਜਾਣੀ ਹੈ ਜੇ ਨਾ ਧੁੰਦ ਪਈ ਨਾ, ਦੋ ਕੁ ਦਿਨਾਂ 'ਚ ਫਰਕ ਪੈ ਜਾਣਾ। ਨਾਲੇ ਪੱਥ ਕੇ ਆਉਂਦੀ ਹਾਂ ਗੋਹਾ, ਬਹੁਤ ਦਿਨ ਹੋ ਗਏ ਗੋਹਾ ਪੱਥਿਆ ਨਹੀਂ ਹੈਗਾ। ਵਿੱਚੇ ਵਿਆਹ ਵੀ ਉਹ ਆ ਗਏ, ਵਿੱਚ ਵਿਆਹਾਂ 'ਚ ਘੁੰਮੀ ਕਦੇ ਇੱਧਰ ਕਦੇ ਉੱਧਰ। ਅੱਜ ਦੇਖਦੀ ਹਾਂ ਜਾ ਕੇ। ਉਹ ਵਾਲੀਆਂ ਪਾਥੀਆਂ ਚੱਕ ਕੇ ਤੇ ਆਪਾਂ ਨੇ ਸਾਰੀਆਂ ਇੱਕ ਲਾਗ ਲਾ ਤੀਆਂ ਸੀਗੀਆਂ। ਜਦੋਂ ਬਾਹਰ ਨਿਕਲਦੇ ਧੁੱਪ 'ਚ ਹਨਾ, ਗਰਮੀ ਲੱਗਦੀ ਹੈ, ਅੰਦਰ ਠੰਡ ਲੱਗਦੀ ਹੈ। 2-3 ਦਿਨ ਲੱਗ ਜਾਣੇ ਕਣਕ ਸੁੱਕਣ ਨੂੰ। ਚਲੋ ਕੋਈ ਗੱਲ ਨਹੀਂ, ਸੁੱਕ ਜੂਗੀ। ਪਾਣੀ ਤਾਂ ਨੁੱਚੜ ਲਿਆ ਸਾਰਾ ਇਹਦਾ। ਤੇ ਜਦੋਂ ਇਹ ਸੁੱਕ ਜੂਗੀ ਨਾ, ਹੁਣ ਨਾਲ ਲੱਗਦੀ ਇੱਕ ਦੋ ਥੈਲਾ ਹੋਰ ਧਵਾ ਦੂੰਗੀ। ਕੁਛ ਤਾਂ ਦਿਨ ਛੋਟੇ ਛੋਟੇ ਨੇ, ਕੁਛ ਊਂ ਟਾਈਮ ਨਹੀਂ ਲੱਗਦਾ ਹੈਗਾ ਬਸ। ਸਾਰਾ ਇੱਥੇ ਗਿੱਲਾ ਹੀ ਗਿੱਲਾ ਹੋ ਗਿਆ। ਲਓ ਜੀ, ਆਪਾਂ ਪੱਥਣ ਚੱਲੀਏ ਗੋਹਾ, ਬਾਹਾਂ ਬੂਹਾਂ ਚੜਾ ਲਈਏ। ਸ਼ਾਮ ਤੱਕ ਆਪਣੇ ਸ਼ੈੱਡ ਵੀ ਪੈ ਜਾਊਗਾ। ਕੱਪੜੇ ਵਗੈਰਾ ਅੱਜ ਮੈਂ ਧੋਤੇ ਨਹੀਂ ਹੈਗੇ।
ਤੇ ਇੱਧਰ ਵੀ ਸਫਾਈ ਕਰਨ ਵਾਲੀ ਹੋਈ ਪਈ ਹੈ ਨਾ, ਵੈਸੇ ਤਾਂ ਸਾਫ਼ ਹੋਇਆ ਪਿਆ। ਆ ਜਿਵੇਂ ਆ ਸੰਦੇ ਵਗੈਰਾ ਹਨਾ, ਇਹ ਬਿੱਡ ਹੈ, ਇਹਨੂੰ ਪਿੱਛੇ ਰਖਾ ਦੂੰਗੀ ਚੁਕਾ ਕੇ। ਇਹ 2 ਦਿਨਾਂ ਤੋਂ ਇੱਥੇ ਟਰਾਲੀਆਂ, ਕੋਈ ਰੋਟਾਵੀਟਰ, ਕਦੇ ਕੁਛ, ਕਣਕ ਦੀ ਮਸ਼ੀਨ ਧੋਣ ਕਰਕੇ ਇੱਥੇ ਗਿੱਲਾ ਹੋਇਆ ਪਿਆ ਬਾਹਲਾ। ਚਲੋ ਜੀ, ਇੱਕ ਬਾਲਟੀ ਪਾਣੀ ਦੀ ਭਰਨੀ ਸੀਗੀ ਪਹਿਲਾਂ, ਮੈਂ ਪਹਿਲਾਂ ਬਾਲਟੀ ਲੈ ਕੇ ਆਵਾਂ ਪਾਣੀ ਦੀ ਭਰ ਕੇ। ਤੇ ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਤੇ ਅੱਜ ਫੇਰ ਉਹਨਾਂ ਦਾ ਦੁਬਾਰੇ ਕਮੈਂਟ ਆਇਆ, ਕਹਿੰਦੇ ਤੁਸੀਂ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕੀਤਾ ਹੈਗਾ। ਉਹਨਾਂ ਨੇ ਪੁੱਛਿਆ ਸੀਗਾ ਜੀ ਮੈਨੂੰ ਵੀ ਜਿਹੜੇ ਤੁਹਾਡੇ ਵਧੀਆ ਵਾਲੇ ਸੂਟ ਹੁੰਦੇ ਨੇ ਹਨਾ, ਵੀ ਤੁਸੀਂ ਉਹ ਸੂਟ ਘਰੇ ਪਾਉਣ ਲੱਗ ਜਾਂਦੇ ਹੋ, ਵੀ ਕਿਵੇਂ ਕੀ ਕਰਦੇ ਹੋ, ਵੀ ਨਵੇਂ ਸੂਟ ਸਵਾ ਕੇ ਕਿੰਨੀ ਦੇਰ ਰੱਖਦੇ ਹੋ। ਤੇ ਤੁਹਾਨੂੰ ਦੱਸ ਦਿੰਦੀ ਹਾਂ ਜੀ ਮੈਂ, ਪਹਿਲਾਂ ਪਾਣੀ ਦੀ ਬਾਲਟੀ ਲਾ ਦਈਏ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਮੇਰੇ ਨਵੇਂ ਸੂਟ ਹੁੰਦੇ ਨੇ, ਜਿਵੇਂ 2 ਸਾਲ ਪੁਰਾਣੇ ਹੋ ਗਏ, ਠੀਕ ਹੈ, ਉਹਨਾਂ ਨੂੰ ਮੈਂ ਲੱਗ ਜਾਂਦੀ ਹਾਂ ਘਰੇ ਪਾਉਣ, ਕਿਉਂਕਿ ਆਏ ਸਾਲ ਆਪਾਂ ਨੂੰ ਕੋਈ ਨਾ ਕੋਈ ਵਿਆਹ ਆ ਜਾਂਦਾ ਹੈ, ਆਪਾਂ ਸੂਟ ਇੱਕ ਦੋ ਪੱਕਾ ਸਵਾ ਲੈਂਦੇ ਹਾਂ ਹਨਾ। ਤੇ ਜਿਹੜੇ ਪੁਰਾਣੇ ਸੂਟ ਹੁੰਦੇ ਆ, ਜੇ ਸਾਲ ਪੁਰਾਣੇ ਜਾਂ 2 ਸਾਲ ਪੁਰਾਣੇ, ਉਹਨਾਂ ਨੂੰ ਮੈਂ ਘਰੇ ਪਾਉਣ ਲੱਗ ਜਾਂਦੀ, ਜਿਵੇਂ ਆਪਣੇ ਰਾਜਪੁਰੇ ਜਾਂਦੇ ਆ ਜਾਂ ਕਿਤੇ ਮਾੜਾ ਮੋਟਾ ਪਾਉਣ ਜਾਂਦੇ ਆ ਹਨਾ, ਰੋਜ਼ ਮਤਲਬ ਕਿ ਡੇਲੀ ਵੀਅਰ ਕਰਦੀ ਮੈਂ ਉਹਨਾਂ ਨੂੰ, ਪਰ ਧੋਨੀ ਮੈਂ ਉਹਨਾਂ ਨੂੰ ਕਈ ਵਾਰੀ ਪਾ ਕੇ ਆ, ਜਿਵੇਂ ਜੇ ਤਾਂ ਕੁਛ ਲੱਗ ਗਿਆ, ਮਿੱਟੀ ਵਗੈਰਾ ਲੱਗ ਗਈ ਜਿਵੇਂ, ਜਾਂ ਕੰਮ ਕਰਦੇ, ਫਿਰ ਤਾਂ ਉਹਨੂੰ ਧੋਣੇ ਪੈਂਦੇ, ਨਹੀਂ ਤਾਂ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਪਾ ਕੇ ਫੇਰ ਧੋਨੀ ਹੁੰਦੀ ਆ ਉਹਨਾਂ ਨੂੰ। ਜਿਵੇਂ ਹੁਣ ਇਹ ਵਾਲਾ ਸੂਟ ਹੈ ਮੇਰਾ, ਇੱਧਰੋਂ ਤੁਹਾਨੂੰ ਘੱਟ ਦਿਖੂਗਾ, ਇਹ ਵਾਲਾ ਸੂਟ ਹੈ ਜਿਵੇਂ ਹੁਣ ਮੇਰਾ, ਇਹ ਸੂਟ ਨੂੰ ਮੇਰੇ ਨੂੰ ਕਾਫੀ ਸਾਲ ਹੋ ਗਏ ਮੈਨੂੰ ਘਰੇ ਪਾਉਂਦੀ ਨੂੰ ਵੀ। ਉਸ ਤੋਂ ਪਹਿਲਾਂ ਮੈਂ ਇਹ ਆਉਣ ਜਾਣ ਨੂੰ ਪਾਇਆ ਸੀਗਾ, ਵਿਆਹਾਂ 'ਚ ਪਾਇਆ ਸੀਗਾ ਇਹ ਸੂਟ ਨਾ। ਫੇਰ ਮੈਂ ਇਹਨੂੰ ਲੱਗ ਗਈ ਹੁਣ ਘਰੇ ਪਾਉਣ। ਘਰੇ ਪਾਉਂਦੀ ਨੂੰ ਮੈਨੂੰ ਲੱਗਦਾ ਮੈਨੂੰ 3 ਸਾਲ ਹੋ ਗਏ, ਕਿਉਂਕਿ ਜਿਹੜੇ ਆਪਣੇ ਲਾਈਨਿੰਗ ਵਾਲੇ ਸੂਟ ਹੁੰਦੇ ਆ, ਇਹ ਕਿਹੜੇ ਇੰਨੀ ਜਲਦੀ ਹੰਢਦੇ ਆ, ਨਾ ਇਹ ਖਰਾਬ ਹੁੰਦੇ ਆ ਹਨਾ। ਤੇ ਫਿਰ ਮੈਂ ਤਾਂ ਇੱਦਾਂ ਹੀ ਕਰਦੀ, ਮੈਂ ਸਰਦੀਆਂ 'ਚ ਨਹੀਂ ਕੋਈ ਕੱਪੜਾ ਸਵਾਉਂਦੀ ਜਾਂ ਲੈਂਦੀ ਹਨਾ। ਕੀ ਹੋਇਆ ਮਾੜਾ ਮੋਟਾ ਕਦੇ ਕੋਈ ਕੋਟੀ ਵਗੈਰਾ ਲੈ ਲਈ। ਸਰਦੀਆਂ ਦੇ ਸੂਟ ਤਾਂ ਮੇਰੇ ਕੋਲ ਬਿਲਕੁਲ ਹੀ ਨਹੀਂ ਹੈਗੇ, ਆਏ ਗਏ ਹੋਏ ਨੇ, ਜਿਵੇਂ ਕੋਈ ਕਿਸੇ ਨੇ ਦੇ ਦਿੱਤੇ ਸੂਟ, ਕੋਈ ਕਿਸੇ ਨੇ ਦੇ ਦਿੱਤੇ ਸੂਟ ਹਨਾ, ਐਦਾਂ ਕੋਈ ਸਰਦੀਆਂ ਦੇ ਸੂਟ। ਸਰਦੀਆਂ ਦੇ ਸੂਟ ਜਿਹੜਾ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਹਾਂ। ਬਸ ਆਪਣਾ ਇਹ ਲਾਈਨਿੰਗਾਂ ਵਾਲੇ ਸੂਟ ਸ਼ੁਰੂ ਕਰ ਦਿੰਦੀ ਹਾਂ ਪਾਉਣੇ ਘਰੇ ਹਨਾ। ਤੇ ਬਾਕੀ ਜਿਹੜੇ ਨਵੇਂ ਹੁੰਦੇ ਨੇ, ਜਿਵੇਂ ਹੁਣ ਸਵਾਏ ਨੇ ਵਿਆਹਾਂ ਵਾਲੇ, ਉਹ ਆਪਾਂ 2 ਸਾਲ ਰੱਖਾਂਗੇ ਹਜੇ। ਜੇ ਲੱਗਿਆ ਵੀ ਹਾਂ 2 ਸਾਲ 'ਚ ਵੀ ਨਹੀਂ ਹਜੇ ਵੀ ਪਾ ਹੋ ਜਾਣੇ ਆ ਜਾਂ ਹਜੇ ਨਹੀਂ ਲੋੜ ਹੈਗੀ ਘਰੇ ਪਾਉਣ ਦੀ, ਉਹਨਾਂ ਨੂੰ ਮੈਂ ਫਿਰ ਆਪਣਾ ਹਜੇ ਐਂ ਰੱਖ। ਜਿਵੇਂ ਮੇਰਾ ਹੁਣ ਰੈੱਡ ਵਾਲਾ ਸੂਟ ਹੈ, 2 ਸਾਲ ਹੋ ਗਏ ਉਹ ਰੈੱਡ ਵਾਲੇ ਸੂਟ ਨੂੰ ਸਵਾਏ ਨੂੰ, ਪਰ ਉਹ ਹਜੇ ਵੀ ਕਿਧਰੇ ਜਿਵੇਂ ਬਾਹਲਾ ਹੀ ਨਵਾਂ ਜਿਹਾ ਪਿਆ, ਜੀ ਨਹੀਂ ਕਰਦਾ ਉਹਨੂੰ ਘਰੇ ਪਾਉਣ ਨੂੰ। ਦੋ ਸੂਟ ਹੋਰ ਨੇ ਮੇਰੇ ਤਿੰਨ ਹਨਾ, ਉਹ ਕੱਢੂ। ਜਦੋਂ ਇਹ ਜ਼ਿਆਦਾ ਹੈ ਜਿਵੇਂ ਲੈਸ ਵਗੈਰਾ ਜਾਂ ਕਢਾਈ ਵਗੈਰਾ ਉਧੜ ਜਾਂਦੀ ਹੈ ਹਨਾ, ਫਿਰ ਉਦੋਂ ਮੈਂ ਇਹਨਾਂ ਨੂੰ ਸੁੱਟ ਦਿੰਦੀ ਹਾਂ, ਮਤਲਬ ਉਦੋਂ ਨਹੀਂ ਫਿਰ ਪਾਉਂਦੀ ਹੈਗੀ, ਫਿਰ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ।
ਅਜੀਬ ਜਿਹੇ ਲੱਗਦੇ ਨੇ ਫਿਰ। ਐਵੇਂ ਕਰਦੀ ਹੁੰਦੀ ਤੁਸੀਂ ਵੀ, ਕਿਉਂਕਿ ਐਨੇ ਸੂਟ ਆਪਾਂ ਸਾਂਭ ਸਾਂਭ ਕੇ ਰੱਖ ਗਏ ਹਨਾ, ਕਦੇ ਮੋਟੇ ਹੋ ਗਏ, ਕਦੇ ਪਤਲੇ ਹੋ ਗਏ, ਫਿਰ ਉਹ ਨਾ ਹੀ ਕੰਮ ਆਉਂਦੇ ਨੇ, ਨਾ ਹੀ ਉਹ ਪਾਏ ਜਾਂਦੇ ਨੇ। ਮੈਂ ਤਾਂ ਐਂ ਕਰਦੀ ਹਾਂ ਭਾਈ, ਜੇ ਮੈਨੂੰ ਲੱਗਦਾ ਕੋਈ ਸੂਟ ਮਾੜਾ ਮੋਟਾ ਤੰਗ ਹੋ ਗਿਆ ਜਾਂ ਕੁਛ ਹੋ ਗਿਆ, ਉਹਨੂੰ ਇੰਚ ਇੰਚ ਖੋਲ ਕੇ, ਸਰਦੀਆਂ 'ਚ ਤਾਂ ਕੋਟੀਆਂ ਪਾਈਆਂ ਹੁੰਦੀਆਂ ਨੇ, ਉਹ 'ਚ ਕਿਹੜੇ ਪਤਾ ਲੱਗਦਾ ਵੀ ਸੂਟ ਖੋਲਿਆ ਹੋਇਆ ਜਾਂ ਨਹੀਂ ਖੋਲਿਆ ਹੋਇਆ। ਗਰਮੀਆਂ 'ਚ ਤਾਂ ਜਿਹੜੇ ਖੋਲੇ ਹੋਏ ਸੂਟ ਹੁੰਦੇ ਉਹਨਾਂ ਦੀ ਸਿਲਾਈਆਂ ਦਿਸੀ ਜਾਂਦੀਆਂ ਨੇ ਹਨਾ। ਗਰਮੀਆਂ 'ਚ ਵੀ ਮੈਂ ਤਾਂ ਇਹੀ ਕਰਦੀ, ਜਿਹੜੇ ਇਹ ਗਰਮੀਆਂ ਸੂਟ ਸਵਾ ਲਏ ਹਨਾ ਆਪਣੇ ਆਉਣ ਜਾਣ ਵਾਲੇ, ਉਹ ਮੈਂ ਅਗਲੀ ਗਰਮੀਆਂ 'ਚ ਘਰੇ ਪਾਉਣ ਲੱਗ ਜਾਣੇ ਤੇ ਅਗਲੀ ਗਰਮੀਆਂ ਵਾਸਤੇ ਆਉਣ ਜਾਣ ਨੂੰ ਨਵੇਂ ਸਿਲਾਈ ਕਰਾ ਲੈਣੇ। ਘਰੇ ਵੀ ਵੈਸੇ ਆਪਾਂ ਜਿਵੇਂ ਕੋਈ ਲੱਗਿਆ ਹਾਂ ਵੀ ਘਰੇ ਘੱਟ ਨੇ ਪਾਉਣ ਨੂੰ, ਤਾਂ ਆਪਾਂ ਘਰੇ ਵੀ ਪਾਉਣ ਲੱਗ ਜਾਂਦੇ ਨਵੇਂ ਸਵਾ ਕੇ। ਮੈਂ ਤਾਂ ਇਦਾਂ ਕਰਦੀ ਹੁੰਦੀ, ਤੁਸੀਂ ਵੀ ਐਂ ਕਰਿਆ ਕਰੋ। ਹਾਏ ਓਏ, ਇਹ ਤਾਂ ਫਟ ਗਿਆ ਦਸਤਾਨਾ, ਇਹ ਤਾਂ ਫਟ ਗਿਆ, ਹੁਣ ਕੀ ਕਰਾਂ। ਇਹ ਸਹੀ ਪਿਆ, ਆ ਹੋਰ ਲਈ ਆਣੀ ਹੈ, ਬਸ ਇੱਕੋ ਰਹਿ ਗਿਆ ਹੋਰ ਮੈਨੂੰ ਲੱਗਦਾ। ਦਸਤਾਨੇ ਲਿਆਂਦੇ ਅੰਦਰੋਂ, ਦੋਨੇ ਹੀ ਚੇਂਜ ਕਰਤੇ ਮੈਂ, ਦੋ ਪਏ ਸੀਗੇ ਉੱਥੇ। ਓ ਵਾਹਿਗੁਰੂ। ਜਿਹੜੀ ਇੱਥੇ ਪਹਿਲਾਂ ਪਾਥੀਆਂ ਸੀਗੀਆਂ ਉਹ ਚੱਕ ਕੇ ਆਪਣੇ ਅੰਦਰ ਲਵਾਤੀਆਂ ਇੱਕ ਸਾਈਡ ਤੇ। ਪਤਾ ਨਹੀਂ ਕੀ ਹੋਇਆ ਕੀ ਨਹੀਂ, ਗੋਹਾ ਪੱਥਣੇ ਨੂੰ ਜੀ ਨਹੀਂ ਕਰਿਆ ਹੈਗਾ ਕਈ ਦਿਨਾਂ ਤੋਂ। ਅੱਜ ਵਾਰੀ ਆਈ ਹੈ ਗੋਹਾ ਪੱਥਣ ਦੀ। ਬਹੁਤ ਦਿਨ ਹੋ ਗਏ ਗੋਹਾ ਪੱਥੇ ਦੇ, 15-20 ਦਿਨ ਕੱਢਤੇ ਗੋਹਾ ਪੱਥੇ ਨੂੰ ਮੈਂ। ਮਤਲਬ ਕਿ ਜਦੋਂ ਵਿਆਹਾਂ 'ਚ ਜਾਣਾ ਸੀਗਾ, ਵਿਆਹ ਤੇ ਜਾਣ ਤੋਂ ਪਹਿਲਾਂ ਪੱਥਿਆ ਸੀਗਾ, ਉਸ ਤੋਂ ਬਾਅਦ 'ਚ ਨਹੀਂ ਪੱਥਿਆ ਹੈਗਾ। ਫਿਰ ਸੁੱਕਾ ਪਿਆ ਇਹ ਵੀ। ਚਲੋ ਹੌਲਾ ਹੌਲਾ ਸੁੱਕੀ ਜਾਊਗਾ, ਪਰ ਹੁਣ ਜਿਵੇਂ ਅੱਗੇ ਅੱਗੇ ਧੁੰਦਾਂ ਪੈਣਗੀਆਂ ਨਾ, ਫੇਰ ਗੋਹਾ ਸੁੱਕਣਾ ਔਖਾ ਹੋ ਜਾਣਾ। ਇਹ ਤਾਂ ਆਪਾਂ ਨੂੰ ਕੱਪੜੇ ਚੇਂਜ ਕਰਨੇ ਓ ਪੈਣੇ ਆ ਹੁਣ। ਪਰ ਇਹ ਵੀ ਜਿਵੇਂ ਹੁਣ ਮੱਝਾਂ ਦੀ ਲੇਟੀ ਵਗੈਰਾ ਹੋਇਆ ਕਰੂਗੀ ਨਾ, ਜਿਹੜੀਆਂ ਪਾਥੀਆਂ ਆਪਣੀਆਂ ਪੱਥ ਹੋ ਗਈਆਂ ਸੀਗੀਆਂ, ਉਹਨਾਂ ਦੇ ਨਾਲ ਲੇਟੀ ਵਗੈਰਾ ਹੋ ਜਾਇਆ ਕਰੂਗੀ, ਚੁੱਲ੍ਹੇ 'ਚ ਅੱਗ ਬਾਲ ਹੋ ਜਾਇਆ ਕਰੂ, ਜਿਵੇਂ ਮੱਝਾਂ ਕੋਲ ਧੂਣੀ ਲਾਣੀ ਹੈ, ਸੇਕਣਾ ਜਾਂ ਕੁਛ ਕਰਨਾ। ਚਲੋ ਹੋਰ ਪੱਥ ਲਈਏ ਥੋੜ੍ਹਾ ਜਿਹਾ।
ਮੇਰੇ ਤੇ ਜਿਹੜੇ ਵਰੀ ਵਾਲੇ ਸੂਟ ਸੀਗੇ ਨਾ, ਉਹ ਸੂਟ ਵੀ ਮੈਂ ਤਾਂ ਠੰਡਾਂ ਦੇ ਵਿੱਚ ਖੁੱਲੇ ਕਰ ਕਰਕੇ ਪਾਏ ਕਿੰਨੀ ਵਾਰੀ। ਥੋੜੇ ਜਿਹੇ ਵੀ ਖੁੱਲੇ ਕਰਨੇ ਦੀ ਲੋੜ ਪੈਂਦੀ ਸੀਗੀ ਬਸ, ਕੋਟੀਆਂ ਦੇ ਨੀਚੋਂ ਦੀ ਪਤਾ ਨਹੀਂ ਲੱਗਦਾ ਸੀਗਾ, ਕਿਉਂਕਿ ਜਿਹੜੇ ਲਾਈਨਿੰਗ ਵਾਲੇ ਸੂਟ ਉਹ ਸਰਦੀਆਂ 'ਚ ਪੈਂਦੇ ਨੇ, ਗਰਮੀਆਂ 'ਚ ਤਾਂ ਪੈਂਦੇ ਨਹੀਂ ਹੈਗੇ। ਇਸ ਕਰਕੇ ਤੁਸੀਂ ਵੀ ਐਂ ਕਰਿਆ ਕਰੋ, ਨਾਲੇ ਤਾਂ ਕੱਪੜੇ ਦਾ ਪੂਰਾ ਲੋਹ ਲੈ ਹੋ ਜਾਂਦਾ। ਇਹ ਨਹੀਂ ਹੁੰਦਾ ਵੀ ਹਨਾ ਮੈਂ ਇੰਨਾ ਮਹਿੰਗਾ ਸੂਟ ਲੈ ਕੇ ਮੇਰਾ ਵੇਸਟ ਚਲਿਆ ਗਿਆ ਜਾਂ ਟਾਈਟ ਹੋ ਗਿਆ, ਨਹੀਂ ਆਇਆ ਹੈਗਾ। ਸਰਦੀਆਂ ਦੇ ਵਿੱਚ ਪਾ ਲਓ ਆਪਣਾ। ਪਤਾ ਨਹੀਂ ਕਿਹਦਾ ਫੋਨ ਆਇਆ ਪਾਪਾ ਜੀ ਕੋਲੇ, ਆਵਾਜ਼ਾਂ ਆ ਰਹੀਆਂ ਨੇ। ਲੋ ਜੀ, ਗੋਹਾ ਪੱਥਿਆ ਹੀ ਸੀਗੀ ਮੈਂ, ਕਿੰਨਾ ਪੈਣੀਆਂ ਸ਼ੁਰੂ ਹੋ ਗਈਆਂ।
ਉੱਪਰ ਉੱਪਰ ਪਹੁੰਚਾਣੀ ਥੋੜੀ, ਮੈਂ ਉਹ ਤਾਰ ਕੱਢਦਾ।
ਟਰਾਲੀ ਕਰ ਲੈਣੀ ਦੀ ਇੱਕ ਹੇਠ।
ਲਿਆਓ ਭਾਈ ਚੱਦਰ। ਆ ਜਾ।
ਉਹ ਤਾਰ ਕਰ ਰਹੇ ਬਿੰਦਰੀ ਕਿਆ ਉਰੇ ਸਰਾਖ ਮਾਰ ਕੇ ਮੇਰੇ ਆਹ ਜ਼ਰੂਰ ਕਰਦੀ ਤਾਰਾਂ ਬੰਨਣੇ ਵਾਸਤੇ ਕੰਮ।
ਉਹ ਗੱਬੇ ਨੂੰ ਫੜਾ ਮੈਂ।
ਮੈਂ ਕੱਪੜੇ ਸੁੱਕਣੇ ਪਾਣੇ ਆ ਬੁਗੇ। ਆ ਤੇਰਾ ਵੀਰ ਨਹੀਂ ਕੱਪੜੇ ਸੁੱਕਣੇ ਪਾਣੇ ਵਾਸਤੇ ਤਾਰਾਂ ਬੰਨਦਾ ਹੈ। ਹਾਂ, ਹੁਣ ਇਸਕੇ ਕੱਪੜੇ ਧੋਣੇ ਹੁਣ ਬੰਦ ਕਰ ਦੇਣੇ ਆ।
ਮਾਰੇ ਸੁੱਕਣੇ। ਪਿੰਡ ਕੇ ਉੱਪਰ ਘੁੰਮ ਕੇ ਕੱਪੜੇ ਸੁੱਕ ਜਾਏਂਗੇ।
ਜਿਹੜਾ ਤੇਲ ਫੂਕ ਕੇ ਆਵਾਂਗੇ ਉਹ ਅਲੱਗ।
ਆਹ ਬਾਤ ਤਾਂ ਸਹੀ ਹੈ। ਤੈਨੂੰ ਇਹ ਭੇਜੇ ਕਰਾਂਗੇ, ਇੱਕ ਉੱਧਰ ਟੰਗ ਕੇ, ਇੱਕ ਉੱਧਰ ਟੰਗ ਕੇ ਕੱਪੜੇ। ਠੀਕ ਹੈ, ਬਿੰਦਰੀ ਨੇ ਸਕੀਮ ਦੇ ਦਿੱਤੀ, ਹੁਣ ਭਾਈ ਤੇਰਾ ਰੋਜ਼ ਜਾਇਆ ਕਰੇਗਾ ਕੱਪੜੇ ਸੁਕਾਉਣ। ਓ ਉਦਮ ਆ ਜਾ।
ਇੱਕ ਕੰਮ ਕਰ ਲੈ, ਤੇਰਾ ਨਾਮ ਆ ਸੋਨੇ। ਚਾਦਰ ਚੱਕ ਕੇ ਪਿੱਛੇ ਪਰਾਂ ਜਾਓ ਪਹਿਲਾਂ। ਚਾਦਰ ਚੱਕ ਕੇ ਬਿੱਡ ਕੇ ਉੱਪਰ ਰੱਖ। ਪਹਿਲੇ ਬੈਗ ਉੱਪਰੋਂ ਆਣ ਦੇ। ਹਾਂ, 16 ਵਾਲੀ, 16 ਵਾਲੀ। ਪਹਿਲੇ ਇੱਕ ਵੀ ਚੱਕ ਲੈ 16 ਫੁੱਟਾ। ਉੱਪਰ ਰੱਖ, ਬਿੱਡ ਕੇ ਉੱਪਰ ਰੱਖ। ਟਪਾ ਦੇ ਪਰਾਂ, ਟਪਾ ਦੇ। ਇਹ ਉੱਪਰ ਸਿੱਧੀ ਆਣ ਦੇ। ਪਰ ਪਕੜ ਲਈ ਇਹਨੂੰ, ਕਦੀ ਸਲਿੱਪ ਕਰਾ ਛੋੜ ਦੇ। ਆਣ ਦੋ, ਆਣ ਦੋ, ਆਣ ਦੋ, ਆਣ ਦੋ। ਸੋਨੇ ਪਿੱਛੇ ਜਾ, ਸੋਨੇ ਪਿੱਛੇ ਜਾ, ਪਿੱਛੇ ਜਾ ਸੋਨੇ। ਪਿੱਛੇ ਤੱਕ ਦੇ। ਦੇਖੀ, ਦੇਖੀ ਧਿਆਨ ਤੇ, ਚਲਾਣ ਦੇ।
ਛੋਟੀ ਰਹਿ ਜਾਏਗੀ। ਥੋੜੀ ਜਿਹੀ ਹੋਰ ਪਿੱਛੇ ਤੱਕ ਹੋਏਗੀ।
ਇੱਕ ਮਿੰਟ, ਇੱਕ ਮਿੰਟ।
ਚਾਦਰ ਕੇ ਉੱਪਰ ਨੂੰ ਹੋ ਲੈ।
ਇੱਕ ਮਿੰਟ ਰੋਕ ਕਰ।
ਚਾਦਰ ਕੇ ਉੱਪਰ ਨੂੰ ਹੋ ਲੈ।
ਚਾਦਰ ਦੇ ਉੱਪਰ ਹੋਣਾ, ਚਾਦਰ ਦੇ ਉੱਪਰ ਪੈਰ ਨਾ ਰੱਖਣਾ, ਪੈਰ ਦੇ ਉੱਪਰ ਰੱਖਣਾ।
ਚਾਦਰਾ ਪੈਰ ਰੱਖ ਦੇ, ਵਿੱਚ ਨੂੰ ਨਿਕਲ ਜਾਏਗਾ। ਚਲ। ਛੋਟੀਆਂ ਏ ਉਹ।
ਨਹੀਂ, ਨਹੀਂ, ਇੱਧਰ ਪਿੱਛੇ ਆਉਣੀ ਨਾ, ਅੱਗੇ 18 ਫੁੱਟੀ ਨਹੀਂ ਆਉਣੀ।
ਲੈ ਪੌੜੀ ਗੇਰਾਂ ਤਲੇ।
ਅਜੇ ਪਿੱਛੇ ਆਣੀ ਚਾਦਰ।
ਪੌੜੀ ਦੇ ਗੇਰ ਦੇ ਤਲੇ।
ਗੇਰਾਂ, ਇੱਕ ਮਿੰਟ, ਸਬਰ।